ਮੁੱਛ ਵੀ ਬੱਗੀ ਹੈ, ਦੋਨੇ ਅੱਖਾਂ ਦੇ ਵਿੱਚ ਚਿੱਟਾ ਹੈ, ਮੱਥੇ ਦੇ ਵਿੱਚ ਬੱਲ ਹੈ, ਚਾਰੇ ਪੈਰ ਚਿੱਟੇ, ਪੂਛ ਚਿੱਟੀ। ਹੁਣ ਤੋਂ ਵੀ ਪਹਿਲਾਂ ਤੁਸੀਂ ਅਡਰ ਕੁਆਲਿਟੀ ਚੈੱਕ ਕਰ ਲਓ ਇੱਕ ਵਾਰ, ਥਣਾਂ ਦੀ ਸ਼ੇਪ ਵੀ ਦੇਖ ਲਓ ਤੁਸੀਂ, ਠੀਕ ਹੈ। ਬਾਕੀ ਜਿਵੇਂ ਆਪਾਂ ਗੱਲ ਕਰੀਏ ਵੀ ਥੱਲੋਂ ਥੋੜੀ ਜਿਹੀ ਆਪਾਂ ਹੁਣ ਬਈ ਮੁੱਲ ਦੀ।
ਮੁੱਲ 50,000 ਦੀ ਜੱਸ ਨੂੰ ਆਈ
ਹੈ ਤੇ ਨੰਬਰ ਵਗੈਰਾ ਆਪਾਂ ਲੈ ਕੇ ਦੇਤਾ ਤੁਹਾਨੂੰ। ਕੱਚੀ ਆ ਹਜੇ ਮੱਝ ਆ, ਬਾਕੀ ਥੱਲੇ ਦੀ ਤੁਸੀਂ ਚੈੱਕ ਕਰ ਲਓ, ਆਹ ਲੇਵਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਦੋਸਤੋ ਅੱਜ ਆਪਾਂ ਤੁਹਾਨੂੰ ਜਿਹੜੀ ਵੀਡੀਓ ਦਿਖਾਵਾਂਗੇ ਡੱਬਵਾਲੀ ਪਸ਼ੂ ਮੰਡੀ ਦੇ ਉੱਤੋਂ, ਜਿਹੜੀ ਕਿ ਹਰ ਐਤਵਾਰ ਨੂੰ ਦੋਸਤੋ ਲੱਗਦੀ ਹੈਗੀ। ਤੇ ਇੱਕ ਗੱਲ ਹੋਰ ਦੱਸ ਦਈਏ ਵੀ ਇਹ ਜਿਹੜੀ ਅੱਜ ਵਾਲੀ ਵੀਡੀਓ ਹੈਗੀ ਮੱਝਾਂ ਤੇ ਗਾਵਾਂ ਦੀ ਮਿਕਸ ਹੋਊਗੀ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ, ਇੱਕ ਨੰਬਰ ਲੈ ਕੇ ਦੇਵਾਂਗੇ, ਜੇ ਕਿਸੇ ਵੀਰ ਨੂੰ ਪਸ਼ੂ ਕੋਈ ਪਸੰਦ ਆਉਂਦਾ ਹਨਾ, ਤਾਂ ਕੀ ਹੈ ਵੀ ਤੁਸੀਂ ਦੋ ਟਾਈਮ ਚਵਾਈ ਕਰਕੇ ਘਰੇ ਗੌਰ ਨਾਲ ਤੇ ਤੁਸੀਂ ਪਸ਼ੂ ਖਰੀਦ ਸਕਦੇ ਹੋ। ਆਜੋ ਦੋਸਤੋ ਫਿਰ ਆਪਾਂ ਜਿਹੜੀ ਹੈਗੀ ਅੱਜ ਦੀ ਮੰਡੀ ਦੇ ਰੇਟ ਕਰਾਉਣੇ ਆ ਚੈੱਕ ਤੁਹਾਨੂੰ। ਲੈ ਵੀ ਦੋਸਤੋ ਨਾ ਤੁਹਾਨੂੰ ਇੱਕ ਆਪਾਂ ਹੁਣ ਨੀਲੀ ਰਾਵੀ ਦੇ ਵਿੱਚ ਬੂਰੀ ਮੱਝ ਦਿਖਾਉਣੇ ਆਗੇ ਕੁੰਡੇ ਸਿੰਗਾਂ ਵਾਲੀ। ਬਾਈ ਤੋਰ ਦੇ ਕਰਾਂ ਫਿਰ ਡਿਟੇਲ ਲੈ ਕੇ ਦਿੰਨੇ ਆਗੇ ਦੋਸਤੋ। ਥਾਲੇ ਵੀ ਦੀ ਚੈੱਕ ਕਰਾ ਦਈਏ ਕੇਰਾਂ, ਤੁਸੀਂ ਆਪ ਹੀ ਦੇਖ ਲਓ। ਮੱਝ ਨਾ ਮਤਲਬ ਪੂਰੇ ਟਾਈਟ ਆਰਡਰ ਵਾਲੀ ਹੈਗੀ। ਥਣਾ ਥੁਣਾ ਦੀ ਕੁਆਲਿਟੀ ਚੈੱਕ ਕਰਾਉਣੇ ਆਪਾਂ ਤੁਹਾਨੂੰ ਇੱਕ ਵਾਰ। ਉਰਾ ਮੋੜ ਲਾ ਬਾਈ ਮਾੜੀ ਜੀ, ਉਰਾ ਸਮਾਰ ਕੇ ਤਸੱਲੀ ਜੀ ਕਰਾ ਦਈਏ। ਤੁਸੀਂ ਦੇਖ ਲਓ ਹਨਾ, ਮੁੱਛ ਵੀ ਬੱਗੀ ਹੈ, ਦੋਨੇ ਅੱਖਾਂ ਦੇ ਵਿੱਚ ਚਿੱਟਾ ਹੈ, ਮੱਥੇ ਦੇ ਵਿੱਚ ਬੱਲ ਹੈ, ਚਾਰੇ ਪੈਰ ਚਿੱਟੇ, ਪੂਛ ਚਿੱਟੀ। ਤੇ ਹੁਣ ਕਰਾਉਣੇ ਆ ਬਾਈ ਨਾਲ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਪਿੰਡ ਕਿਹੜਾ?
ਪਿੰਡ ਕਰਾਈ ਵਾਲਾ ਜੀ।
ਕਰਾਈ ਵਾਲਾ, ਠੀਕ ਹੈ।
ਹਾਂਜੀ ਹਾਂਜੀ।
ਜੇ ਗੱਲ ਕਰੀਏ ਬਾਈ ਹੁਣ ਇਹ ਕਿੰਨਵੇਂ ਸੂਏ ਸੂਈ ਹੋਈ ਹੈ?
ਇਹ ਦੂਜਾ ਸੂਆ ਜੀ।
ਮਗਰ ਕੀ ਆ?
ਮਗਰ ਕੱਟਾ ਜੀ।
ਕੱਟਾ। ਤੇ ਕਿੰਨਾ ਦੁੱਧ ਤਿਆਰ ਆ ਬਾਈ?
ਹਾਂਜੀ। ਦੁੱਧ 12 ਲੀਟਰ ਤਿਆਰ ਆ ਜੀ।
10 ਮੰਨ ਲਗੇ?
ਹਾਂ, ਨਹੀਂ, 12 ਲੀਟਰ ਤਿਆਰ ਆ ਜੀ।
ਜੇ ਡੱਬੇ ਮਰਵਾ ਦੇਂਗਾ ਘਰੇ ਕੋਈ ਆਉਂਦਾ?
ਹਾਂਜੀ ਹਾਂਜੀ ਹਾਂਜੀ।
ਤੇ ਮੁੱਲ ਹਾਂ ਨਾਲ ਦੱਸ ਦੇ।
ਮੁੱਲ ਤਾਂ 75,000 ਰੁਪਇਆ, 72,000 ਦੀ ਹਾਂ ਜਾਂ ਨਾ ਹੀ।
ਅੱਛਾ, 72,000 ਦੀ ਦੇਣੀ ਆ।
ਹਾਂਜੀ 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 ਹਾਂਜੀ, ਪੱਕਾ, ਬਸ 100 ਰੁਪਿਆ ਛੋੜ ਵੀ ਕਰਾਂਗੇ ਬਸ।
ਤੇ ਅੱਛਾ ਲੈ ਵੀ ਇੱਕ ਗੱਲ ਹੋਰ ਆ ਵੀ ਫੋਨ ਨੰਬਰ ਦੱਸ ਦੇ।
ਹਾਂਜੀ। ਆਪਣਾ 98 882 48 331।
48321 31।
ਹਾਂ, ਨਹੀਂ ਨਹੀਂ, 31 31, 98 882 48 331।
ਠੀਕ ਹੈ ਠੀਕ ਹੈ। ਲੈ ਵੀ ਦੋਸਤੋ ਜੇ ਕਿਸੇ ਵੀਰ ਨੂੰ ਮੱਝ ਆਹ ਪਸੰਦ ਹੋਵੇ ਤੇ ਖਰੀਦ ਸਕਦੇ ਹੋ ਤੁਸੀਂ ਫੋਨ ਨੰਬਰ ਲਾ ਕੇ।
ਹਾਂਜੀ।
ਤਸੱਲੀ ਦੋ ਟਾਈਮ ਚੋ ਕੇ ਘਰੇ ਆਪ ਤੁਸੀਂ ਕਰਨੀ ਆ। ਥੋੜਾ ਜਿਹਾ ਨੰਬਰ ਦਾ ਜਿਹੜਾ ਹੈਗਾ ਉਹ ਤੁਸੀਂ ਆਪਦੀ ਆਪ ਮੈਨੇਜ ਕਰ ਲਿਓ। ਆਜੋ ਅੱਗੇ ਹੋਰ ਪਸ਼ੂ ਦਿਖਾਉਣੇ ਆਪਾਂ। ਸੱਜਣੋ ਨਾ ਤੁਹਾਨੂੰ ਗਾਂ ਦਿਖਾਉਣੇ ਹੈਗੇ, ਬਹੁਤ ਹੀ ਜ਼ਿਆਦਾ ਵਧੀਆ ਗਾਂ ਹੈਗੀ, ਤੁਸੀਂ ਦੇਖ ਲਓ ਹਨਾ। ਤੋਰ ਦੇ ਬਈ। ਤੇ ਪਹਿਲਾਂ ਦੱਸ ਦਈਏ ਹਨਾ ਗਾਂ ਦਿਖਾਉਣ ਤੋਂ ਵੀ ਪਹਿਲਾਂ ਤੁਸੀਂ ਅਡਰ ਕੁਆਲਿਟੀ ਚੈੱਕ ਕਰ ਲਓ ਇੱਕ ਵਾਰ, ਥਣਾਂ ਦੀ ਸ਼ੇਪ ਵੀ ਦੇਖ ਲਓ ਤੁਸੀਂ, ਠੀਕ ਹੈ। ਬਹੁਤ ਵਿੱਥੀ ਦੇ ਉੱਤੇ ਥਣ ਲੱਗਿਆ ਹੋਇਆ ਹੈਗਾ ਜਿਹੜਾ ਤੁਸੀਂ ਗਾਂ ਦੇ ਲੱਗਿਆ ਦੇਖੋਗੇ ਲੇਵੇ ਨੂੰ। ਤੇ ਬਾਕੀ ਆਪਾਂ ਗੱਲਬਾਤ ਕਰਾਉਣੇ ਆ ਬਾਈ ਨਾਲ ਤੁਹਾਡੀ। ਵੀ ਇੱਕ ਗੱਲ ਹੋਰ ਕਹਿਣਾਗਾ ਵੀ ਇਹ ਗਾਂ ਹੈਗੀ ਜਿਹੜੀ ਇੱਕ ਡੇਰੇ ਦੀ ਹੈ, ਸੰਸਥਾ ਦੀ ਹੈ, ਤੇ ਬਾਈ ਉੱਥੇ ਸੇਵਾ ਕਰਦੇ ਨੇ ਤੇ ਇਹ ਗਾਂ ਵੇਚਣ ਵਾਸਤੇ ਬਾਈ ਲੈ ਕੇ ਸੇਵਾਦਾਰ ਨੇ ਉੱਥੋਂ ਦੇ। ਤੇ ਹਾਂਜੀ ਬਾਈ ਜੀ, ਕਿਹੜਾ ਪਿੰਡ ਆ ਤੁਹਾਡਾ?
ਜੱਸੀ ਪਵਾਲੀ ਜੀ।
ਜੱਸੀ ਪੋ ਵਾਲੀ। ਜਿਵੇਂ ਮੈਂ ਦੱਸਤਾ ਬਾਈ ਵੀ ਇਹ ਗਾਂ ਡੇਰੇ ਦੀ ਆ ਹਨਾ, ਤੇ ਕਿੰਨਾ ਦੁੱਧ ਤਿਆਰ ਆ?
ਹਾਂਜੀ ਹਾਂਜੀ। ਇਹ 18 ਕਿਲੋ ਦੁੱਧ ਦਿੰਦੀ ਹੈ ਜੀ।
18 ਕਿਲੋ ਦੁੱਧ, ਠੀਕ ਆ।
ਦਿੰਦੀ ਹੈ ਜੀ।
ਕਿੰਨੇ ਦਿਨਾਂ ਦੀ ਸੂਈ ਆ ਹੁਣ?
ਹਾਂਜੀ। ਇਹ 15 ਦਿਨਾਂ ਦੀ ਜੀ।
15 ਦਿਨਾਂ ਦੀ।
ਹਾਂਜੀ
ਬੰਨ ਲਾ ਬਾਈ, ਕੋਈ ਗੱਲ ਨਹੀਂ, ਬੰਨ। ਹਾਂ ਬਾਈ, ਜਿਵੇਂ ਤੁਸੀਂ ਦੱਸਤਾ ਵੀ 15 ਦਿਨਾਂ ਦੀ ਸੂਈ ਆ ਹਨਾ, ਮਗਰ ਕੀ ਆ?
ਹਾਂਜੀ ਹਾਂਜੀ। ਬੱਚੀ ਜੀ।
ਬੱਚੀ। ਲੈ ਵੀ ਮਿੱਤਰੋ, ਬੱਚੀ ਵੀ ਬਹੁਤ ਤਕੜੀ ਆ, ਤੁਸੀਂ ਦੇਖ ਸਕਦੇ ਹੋ ਹਨਾ। ਤੇ ਜੇ ਆਪਾਂ ਬਾਈ ਹਾਂ ਨਾਲੇ ਰੇਟ ਦੀ ਗੱਲ ਕਰੀਏ, ਕਿੰਨਾ ਰੇਟ ਕਰਦੇ ਵੀ ਡੇਰੇ ਵੱਲੋਂ? ਮਤਲਬ ਤੁਸੀਂ ਤਾਂ ਡੇਰੇ ਵੱਲੋਂ ਹੀ ਰੇਟ ਕਰਨਾਗਾ, ਠੀਕ ਹੈ।
ਹਾਂਜੀ ਹਾਂਜੀ।
ਕਿੰਨਾ ਰੇਟ ਆ ਬਈ?
ਮੁੱਲ 50,000 ਹੀ, ਦੇਣੀ 45,000 ਦੀ ਜੀ।
45,000 ਦੀ, ਠੀਕ ਆ।
ਹਾਂਜੀ ਹਾਂਜੀ
ਤੇ ਇੱਕ ਬਈ ਮੈਨੂੰ ਐਂ ਦੱਸ ਵੀ ਨੰਬਰ ਦਿਓ ਫਿਰ, ਤੁਸੀਂ ਦੇ ਦੋਗੇ ਆਪਦਾ ਨੰਬਰ?
ਹਾਂਜੀ ਹਾਂਜੀ ਹਾਂਜੀ।
ਦਿਓ ਫਿਰ।
94652 ਜੀ, 69557 ਜੀ।
ਠੀਕ ਹੈ, ਇੱਕ ਵਾਰੀ ਹੋਰ ਬੋਲ ਦਿਓ ਵੀਰੇ।
94652 ਜੀ, 69557 ਜੀ।
ਠੀਕ ਆ ਬਾਈ। ਲੈ ਵੀ ਦੋਸਤੋ, ਡੇਰੇ ਦੀ ਗਾਂ ਗੀ ਜਿਹੜੀ ਤੁਹਾਨੂੰ ਸਕਰੀਨ ਤੇ ਦਿਸੀ ਜਾਂਦੀ ਆ, ਡੱਬਵਾਲੀ ਮੰਡੀ ਦੇ ਉੱਤੇ ਆਈ ਹੋਈ ਹੈ। ਜੇ ਕਿਸੇ ਵੀਰ ਨੂੰ ਵੀ ਪਸੰਦ ਆ ਤਾਂ ਤੁਸੀਂ ਬਾਈ ਦਾ ਫੋਨ ਨੰਬਰ ਲਾ ਕੇ ਡੇਰੇ ਦੇ ਵਿੱਚ ਗਾਂ ਮਿਲੂਗੀ ਤੁਹਾਨੂੰ ਇਹ, ਜੇ ਤੁਸੀਂ ਲਾਓਗੇ। ਠੀਕ ਆ ਦੋਸਤੋ, ਅੱਗੇ ਹੋਰ ਵੀ ਪਸ਼ੂ ਕੋਈ ਹੈਗਾ ਜੀ ਚੰਗਾ, ਆਪਾਂ ਦਿਖਾਉਣੇ ਆ। ਲੈ ਵੀ ਦੋਸਤੋ ਨਾ ਤੁਹਾਨੂੰ ਇੱਕ ਮੱਝ ਦਿਖਾਉਣੇ ਆ ਪੱਕੇ ਜੀ, ਸੂਆ ਪੁੱਛਦੇ ਆਂਗੇ ਤੇ ਬਾਈ ਨੂੰ ਬੋਲ ਵੀ ਵੱਜੀ ਜਾਂਦੇ ਆ।
ਇੱਕ ਮਿੰਟ ਰੁਕ ਜਾ।
ਪਹਿਲਾਂ ਆਪਾਂ ਨਾ ਡਿਟੇਲ ਲੈ ਕੇ ਫਿਰ ਤੋਰ ਕੇ ਵੀ ਦਿਖਾਉਣੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਕੀ ਨਾਮ ਹੈ ਜੀ ਤੁਹਾਡਾ?
ਜੁਗਲ ਪਾਦੂ,
ਠੀਕ ਹੈ, ਕਿੱਥੇ ਰਹਿ ਜਾਂਦਾ ਪਿੰਡ ਤੁਹਾਡਾ?
ਪਿੰਡ ਸ਼ੇਰਗੜ੍ਹ ਹੈ, ਹਬੋਰ ਦੇ ਕੋਲੇ, ਗੰਗਾਨਗਰ ਹਬੋਰ ਬਾਰਡਰ ਦੇ ਕੋਲੇ।
ਹਬੋਰ ਦੇ ਕੋਲੇ, ਠੀਕ ਹੈ। ਤੇ ਆਪਾਂ ਸੂਏ ਦੀ ਗੱਲ ਕਰੀਏ ਵੀ ਕਿੰਨਵੇਂ ਸੂਏ ਸੂਣਾ ਮੱਝ ਨੇ?
ਇਹ ਪੰਜਵੇਂ ਸੂਏ ਸੂਣਾ ਜੀ।
ਪੰਜਵੇਂ ਸੂਏ। ਕਿੰਨਾ ਦੁੱਧ ਪਾ ਦੂਗੀ?
ਹਾਂਜੀ, ਦੁੱਧ 16 ਕਿਲੋ ਪਾ ਦੂ ਜੀ।
15 16। ਤੇ ਮੁੱਲ ਦੀ ਗੱਲ ਕਰੀਏ ਆਪਾਂ,
ਹਾਂਜੀ, ਮੁੱਲ ਮੰਗੇ ਤਾਂ 85,000 ਰੁਪਏ ਸੀ ਜੀ, 70,000 ਦੀ ਛੱਡਣੀ ਹੈ, ਕੋਈ ਮਾਣ ਉਸ ਚੋਂ ਕਰ ਦਿਆਂਗੇ।
ਠੀਕ, 70,000 ਚੋਂ ਹੁਣ ਹੀ ਦੱਸ ਦਿਓ ਮਾਨਤਾਨ 67,000 ਦੀ।
ਹਾਂ, 67,000 ਦੀ ਛੱਡ ਦਿਆਂਗੇ ਜੀ। ਹਾਂਜੀ ਹਾਂਜੀ।
ਫਿਰ ਹੁਣ ਨੰਬਰ ਬੋਲ ਦਿਓ ਤੁਹਾਡਾ।
62807 42147।
ਲੈ ਵੀ ਹੁਣ ਸਾਨੂੰ ਤੋਰ ਕੇ ਦਿਖਾ ਦਿਓ, ਡਿਟੇਲ ਹੋ ਗਈ ਦੋਸਤੋ।
ਹਾਂਜੀ,
ਬਾਕੀ ਮੱਝ ਆ ਨਾ ਜਿਹੜੀ ਦੁੱਧ ਵਾਲੀ ਆ ਹਨਾ, ਹਜੇ ਸੂਣ ਦੇ ਦਿਨ ਲੈ ਜਾਊਗੀ। ਝੋਲੀ ਝੋਲੀ ਤੁਸੀਂ ਆਪ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਚੰਗੀ ਹੈਗੀ।
ਹੋਈ ਆ ਕਿੰਨੇ ਜੇਗੀ ਉਹ ਤਾਊ ਦਿਨ ਉਹ ਬੈਠੇ ਠੀਕ ਆ ਮੇਰੇ ਕਨੇ ਕੁੰਜੇ ਹੋ ਉਹ ਭੈਂਸ ਲੈ ਕੇ ਜਾ ਸੀ।
ਬਾਕੀ ਸਿੰਗਾਂ ਨੇ ਦੁੱਧ ਨਹੀਂ ਦੇਣਾ ਹਨਾ, ਆਪਾਂ ਫੇਰ ਕਹਿੰਦੇ ਹੈਗੇ। ਤੇ ਮੁੱਲ ਚੱਲੀ ਜਾਂਦਾ। ਮੱਝ ਤੁਸੀਂ ਦੇਖ ਲਓ। ਆਇਓ ਅੱਗੇ ਆਪਾਂ ਕੋਈ ਹੋਰ ਪਸ਼ੂ ਦਿਖਾਉਣੇ ਆ।
ਉਹ ਮਾਈ ਗੱਲ ਸੁਣ।
ਲੈ ਵੀ ਸੱਜਣੋ ਨਾ ਤੁਹਾਨੂੰ ਇੱਕ ਡੱਬਵਾਲੀ ਦੇ ਉੱਤੇ ਹਾਂ ਨਾ ਵਾਲੇ ਰੇਟ ਦੀ ਮੁੱਲ ਦੀ ਗਾਂ ਤੁਹਾਨੂੰ ਦਿਖਾਵਾਂਗੇ। ਪਹਿਲਾਂ ਬਾਈ ਤੋਰਦੇ ਇੱਧਰ ਨੂੰ, ਤੇ ਫਿਰ ਬਾਈ ਤੋਂ ਲੈਣੇ ਆ ਜਾਣਕਾਰੀ ਵੀ ਕਿਹੜਾ ਪਿੰਡ ਆ ਸੱਜਣ ਦਾ, ਕਿੰਨਾ ਕੁ ਦੁੱਧ ਆ ਗਾਂ ਥੱਲੇ ਹਨਾ। ਥਣ ਲੇਵੇ ਦੀ ਚੈੱਕ ਕਰ ਲਓ ਇੱਕ ਵਾਰ। ਤੇ ਰੰਗ ਵਾਜ ਜਿਹੜਾ ਬਹੁਤ ਸੋਹਣਾ ਮੋੜਦਾ ਬਾਈ, ਦੇਖ ਸਕਦੇ ਹੋ, ਸੋਹਣਾ ਰੰਗ ਆ, ਸੋਹਣਾ ਮੂੰਹ ਮੱਥੇ ਦੀ। ਬਾਕੀ ਜਿਵੇਂ ਆਪਾਂ ਗੱਲ ਕਰੀਏ ਵੀ ਥੱਲੋਂ ਥੋੜੀ ਜਿਹੀ ਫਿੱਕੀ ਪੈਂਦੀ ਆ ਸਰੀਰ ਦੀ। ਤੇ ਕਰਦੇ ਆਂ ਗੱਲ ਆਪਾਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਕੀ ਨਾਮ ਆ ਤੇਰਾ?
ਹਰਮਨਪ੍ਰੀਤ ਸਿੰਘ,
ਹਰਮਨਪ੍ਰੀਤ ਸਿੰਘ। ਬਾਈ ਪਿੰਡ ਕਿਹੜਾ ਆ ਗਿਆ?
ਪਿੰਡ ਆਪਣਾ ਕੋਟਸ਼ਮੀਰ, ਜ਼ਿਲ੍ਹਾ ਬਠਿੰਡਾ ਬਾਈ।
ਕੋਟਸ਼ਮੀਰ, ਜ਼ਿਲ੍ਹਾ ਬਠਿੰਡਾ।
ਹਾਂ ਬਾਈ।
ਤੇ ਗੱਲ ਕਰੀਏ ਵੀ ਕਿੰਨਾ ਦੁੱਧ ਤਿਆਰ ਆ ਹਾਂ ਨਾਲ?
ਦੁੱਧ ਇਸ ਵਕਤ 17 ਲੀਟਰ ਤਿਆਰ ਆ ਜਮਾ ਬਾਈ।
17। ਦੇ ਗੱਪ ਨਾ ਹੋਵੇ, 12 ਤਾਂ ਹੈਗਾ ਹੀ ਹੈ, 12 ਹੈਗਾ,
ਨਾ ਨਾ, 17 ਚੋਇਆ ਸਹੀ। ਹਾਂ ਹਾਂ, ਸਹੀ ਹੈ, 14 ਲੀਟਰ ਚੋਇਆ ਚੋਇਆ ਮਗਰਲੇ ਸੂ।
14 ਲੀਟਰ। ਠੀਕ ਹੈ ਗੱਲ ਤੇਰੀ। ਤੇ ਜੇ ਹੁਣ ਆਪਾਂ ਗੱਲ ਕਰੀਏ ਵੀ ਤੇਰਾ ਨੰਬਰ ਕਿੰਨਾ ਹੈਗਾ?
77473 66015,
ਹੌਲੀ ਬੋਲ।
77473 66015।
ਠੀਕ ਆ। ਤੇ ਇੱਕ ਵਾਰ ਫਿਰ ਦੇਖ ਲਓ ਮਿੱਤਰੋ ਗਾਂ ਤੁਸੀਂ ਹਨਾ। ਤੇ ਫਿਰ ਮੁੱਲ ਕਿੰਨਾ ਕਰਤਾ ਦੇਣ ਵਾਲਾ ਦੱਸੀ ਬਸ, ਹਾਂ ਨਾ।
ਲੈਣ ਦੇਣੀ ਬਸ 37,000 ਰੁਪਏ ਦੀ ਦੇ ਦਾਂਗੇ ਬਾਈ।
ਹਾਂ, ਅੱਛਾ 37 ਦੀ ਜੈਸ ਨੋ ਆ, ਹੋਰ ਘਟਾ ਦੇ,
ਜੈਸ ਨੋ ਹੀ ਹੈ ਬਸ। ਹੋਰ ਤਾਂ ਬਸ 1000 2000 ਹੋਰ ਛੱਡ ਦਾਂਗੇ।
ਚੱਕ ਲਾ ਬਈ, ਬੰਨ ਲਾ ਫਿਰ ਹੁਣ। ਮਗਰ ਕੀ ਇਹਦੇ?
ਮਗਰ ਬੱਚੀ ਬਾਈ।
ਸੂਈ ਸਵਾਈ ਗਾਂ ਬਾਈ, ਤੁਸੀਂ ਦੇਖ ਲਓ। ਤੇ ਆਹ ਗਾਂ ਗੀ, ਹਾਂ ਨਾ ਵਾਲਾ ਰੇਟ ਹੈਗਾ।
ਪਾਸੇ ਬਈ।
ਦੋ ਟਾਈਮ ਦੀ ਚਵਾਈ ਕਰਕੇ ਤੁਸੀਂ ਘਰੋਂ ਖਰੀਦ ਸਕਦੇ ਹੋ ਤੁਸੀਂ। ਆਹ ਥਣ ਲੇਵੇ ਵਾਲੀ ਗਾਂ ਗੀ। ਆਜੋ ਅੱਗੇ ਹੋਰ ਦਿਖਾਉਣੇ ਆ ਪਸ਼ੂ ਤੁਹਾਨੂੰ ਮੰਡੀ ਦੇ ਉੱਤੇ। ਲੈ ਵੀ ਮਿੱਤਰੋ ਨਾ ਤੁਹਾਨੂੰ ਮੱਝ ਦਿਖਾਉਣੇ ਆ ਇੱਕ ਆਪਾਂ ਹੋਰ। ਤੇ ਬਾਈ ਤੋਰ ਦੇ ਮਾੜੀ ਜਿਹੀ ਇੱਧਰ ਨੂੰ, ਫਿਰ ਆਪਾਂ ਲੈਣੇ ਆ ਡਿਟੇਲ। ਝੋਟੀ ਹੈਗੀ ਤੇ ਕਿੰਨਵਾਂ ਸੂਆ ਆਪਾਂ ਦਿਖਾਉਣੇ ਆ ਤੁਹਾਨੂੰ ਹਨਾ। ਥਣ ਲੇਵੇ ਦੀ ਤੁਸੀਂ ਚੈੱਕ ਕਰ ਲਓ, ਬਹੁਤ ਸੋਹਣੇ ਲੇਵੇ ਵਾਲੀ ਮੱਝ ਹੈ, ਪੱਟਾਂ ਦੇ ਵਿੱਚ ਟੈਟ ਅਡਰ ਵਾਲੀ ਮੱਝ ਕਹਿ ਸਕਦੇ ਆ ਆਪਾਂ। ਤੇ ਵੀਰ ਨਾਲ ਕਰਾਉਣੇ ਆ ਆਪਾਂ ਗੱਲਬਾਤ, ਕੋਈ ਨਹੀਂ ਬੰਨਦੇ ਬਈ ਬੰਨਦੇ, ਬਹੁਤ ਕੁੰਡੇ ਸਿੰਗ ਨੇ। ਬਾਕੀ ਜਿਹੜੀ ਬਣਤਰ ਆ ਉਹ ਚੈੱਕ ਕਰ ਲਓ, ਕੀ ਰੇਟ ਰਹਿੰਦਾ ਇਹਦਾ, ਆਪਾਂ ਕਰਾਉਣੇ ਆ ਗੱਲਬਾਤ ਤੁਹਾਡੀ। ਹਾਂਜੀ ਬਾਈ ਜੀ, ਮੈਨੂੰ ਐਂ ਦੱਸੋ ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਬਾਈ ਅਰਸ਼ਦੀਪ ਸਿੰਘ, ਪਿੰਡ ਮੌੜ ਮੰਡੀ ਹੈ।
ਅਰਸ਼ਦੀਪ ਬਾਈ, ਪਿੰਡ ਕਿਹੜਾ ਹੈਗਾ? ਕਿਹੜਾ?
ਮੌੜ ਮੰਡੀ।
ਮੌੜ ਮੰਡੀ, ਠੀਕ ਹੈ। ਤੇ ਬਾਈ ਜਿਹੜੀ ਇਹ ਮੱਝ ਆ ਹਨਾ, ਕਿੰਨਵਾਂ ਸੂਆ ਗਈ?
ਹਾਂਜੀ, ਇਹ ਦੂਜੇ ਸੂਏ ਹੈ।
ਦੂਜੇ ਸੂਏ। ਕਿੰਨਾ ਦੁੱਧ ਤਿਆਰ ਆ ਬਾਈ?
ਦੁੱਧ 12 ਲੀਟਰ ਤਿਆਰ ਆ ਜੀ ਹੁਣ।
ਅੱਛਾ, ਜੇ ਮੁੱਲ ਦੀ ਗੱਲ ਕਰੀਏ ਬਾਈ?
ਮੁੱਲ ਤਾਂ 90,000 ਕਰ ਦਾਂਗੇ, 85,000 ਨਹੀਂ। ਹਾਂ ਨਾ।
ਅੱਛਾ 85,000 ਦੀ, ਹਾਂ ਨਾ, ਠੀਕ ਆ।
ਹਾਂ,
ਤੇ ਨੰਬਰ ਕਿੰਨਾ ਬਾਈ ਤੇਰਾ?
ਨੰਬਰ 98158 65317।
ਠੀਕ ਹੈ। ਤੇ ਘਰੇ ਹੋਰ ਮਾਲ ਵੀ ਹੁੰਦਾ ਬਾਈ?
ਹਾਂ ਵੀਰੇ, 10-15 ਮੈਸਾਂ ਹਰ ਟਾਈਮ ਹੁੰਦੀਆਂ ਨੇ।
ਹਰ ਇੱਕ ਟਾਈਮ ਹੁੰਦੀਆਂ।
ਹਾਂ।
ਲੈ ਵੀ ਦੋਸਤੋ, ਜੇ ਕਿਸੇ ਵੀਰ ਨੂੰ ਆਹ ਮੱਝ ਪਸੰਦ ਆ ਤੇ ਬਾਈ ਨੂੰ ਫੋਨ ਨੰਬਰ ਲਾ ਕੇ ਤੁਸੀਂ ਖਰੀਦ ਸਕਦੇ ਹੋ। ਆਜੋ ਅੱਗੇ ਆਪਾਂ ਹੋਰ ਕੋਈ ਪਸ਼ੂ ਤੁਹਾਨੂੰ ਦਿਖਾਉਣੇ। ਦੋਸਤੋ ਨਾ ਤੁਹਾਨੂੰ ਇੱਕ ਗਾਂ ਤੋਰ ਕੇ ਦਿਖਾਵਾਂਗੇ, ਪਹਿਲਾਂ ਆਪਾਂ ਡਿਟੇਲ ਟੂ ਲੈ ਲਈਏ। ਤੇ ਲੈ ਤੋਰ ਦੇ ਫਿਰ, ਚੱਲ ਪਹਿਲਾਂ ਤੋਰ ਦੇ, ਕੋਈ ਗੱਲ ਤੋਰ ਦੇ ਤੋਰ ਦੇ। ਇਹ ਆਹ ਦੇਖ ਲਓ ਤੁਸੀਂ, ਥਣ ਲੇਵੇ ਦੀ ਥੋੜੀ ਜਿਹੀ ਫਿੱਕੀ ਜ਼ਰੂਰ ਪੈਂਦੀ ਆ। ਤੇ ਕਰਾਉਣੇ ਆ ਗੱਲ ਬਾਈ ਨਾਲ। ਤੇ ਹਾਂਜੀ ਬਾਈ ਜੀ, ਖੜਾ ਲਓ ਇੱਕ ਮਿੰਟ। ਬਾਈ ਕੀ ਨਾਂ ਹੈਗਾ?
ਹਰਭਜਨ ਹੈ ਜੀ।
ਠੀਕ ਹੈ। ਪਿੰਡ ਕਿਹੜਾ ਪੈ ਜਾਂਦਾ?
ਮੱਟ ਦਾਦੂ ਹੈ ਜੀ ਇਹ ਹਰਿਆਣੇ ਦੇ ਵਿੱਚ,
ਮੱਟ ਦਾਦੂ। ਜ਼ਿਲ੍ਹਾ ਕਿਹੜਾ ਪੈ ਜਾਂਦਾ?
ਸਰਸਾ ਜੀ।
ਸਰਸਾ। ਤੇ ਕਿੰਨਾ ਮੁੱਲ ਕਰਤਾ ਬਈ ਇਹਦਾ ਗਾਂ ਦਾ?
ਮੁੱਲ ਤਾਂ ਜੀ ਕਰੀ ਜਾਂਦੇ ਆ 55 60 ਜੀ, ਤੇ ਦੇਣ ਲੈਣ 45,000 ਦੀ ਦੇ ਦਾਂਗੇ।
ਹਾਂ, 45,000 ਦੀ ਦੇ ਦੂੰਗੇ। ਦੁੱਧ ਕਿੰਨਾ ਬਾਈ?
ਹਾਂਜੀ, ਦੁੱਧ ਜੀ ਉਹ ਇਸ ਟਾਈਮ 18 ਕਿਲੋ ਤਿਆਰ ਹੈ ਜੀ।
18 ਕਿਲੋ ਦੁੱਧ ਤਿਆਰ ਆ।
ਹਾਂ ਹਾਂਜੀ, ਬੋਲਣ ਨੂੰ 20 22 ਬੋਲਦੀ ਹੈ ਜੀ, 18 ਕਿਲੋ ਤਿਆਰ ਹੈ ਜੀ।
ਨੰਬਰ ਬੋਲ ਦੇ ਤੇਰਾ। ਅੱਛਾ, ਨੰਬਰ ਬੋਲ ਦੇ।
97286 47022।
ਠੀਕ ਹੈ। ਲੈ ਵੀ ਤੋਰ ਦੇ ਮਾੜੀ ਜੀ ਇੱਧਰ ਨੂੰ। ਲੈ ਵੀ ਦੋਸਤੋ, ਬਾਈ ਨੇ ਕੀਤਾ ਫਿਕਸ ਜਿਹਾ ਰੇਟ ਕਹਿੰਦਾ, ਠੀਕ ਹੈ, ਕਹੇ ਨੂੰ ਜਿੰਨਾ ਮਰਜ਼ੀ ਕਰ ਲਈਏ। ਬਾਕੀ ਤੁਸੀਂ ਦੇਖ ਲਓ ਹਨਾ, ਰੇਟ ਹੀ ਆਪਣੀ ਜੱਜਮੈਂਟ ਕਰਾਉਣਾ ਹੁੰਦਾ ਮੇਨ ਮਕਸਦ ਵੀ ਕਿਵੇਂ ਕਿਵੇਂ ਪਸ਼ੂਆਂ ਦੇ ਕੀ ਕੀ ਰੇਟ ਚੱਲਦੇ ਆ। ਆਜੋ ਅੱਗੇ ਹੋਰ ਦਿਖਾਉਣੇ ਆ ਤੁਹਾਨੂੰ ਪਸ਼ੂ। ਲੈ ਵੀ ਦੋਸਤੋ ਨਾ ਤੁਹਾਨੂੰ ਇੱਕ ਆਪਾਂ ਝੋਟੀ ਹੋਰ ਦਿਖਾਉਣੇ ਆ। ਪਹਿਲੇ ਸੂਏ ਸੂਈ ਹੋਈ ਝੋਟੀ ਹੈਗੀ ਤੇ ਬਾਈ ਨਾਲ ਗੱਲਬਾਤ ਕਰਾ ਕੇ ਫਿਰ ਆਪਾਂ ਝੋਟੀ ਨਾ ਜਿਹੜੀ ਤੋਰ ਕੇ ਦਿਖਾਵਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਪਿੰਡ ਕਿਹੜਾ ਤੇਰਾ?
ਪਿੰਡ ਛੱਤਿਆਣਾ ਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਛੱਤਿਆਣਾ। ਤੇ ਕੀ ਨਾਮ ਆ ਬਾਈ? ਨਾਮ ਕੀ ਹੈ ਬਾਈ?
ਮਹਿੰਗਾ ਬਾਈ।
ਮਹਿੰਗਾ। ਬਾਈ ਮਹਿੰਗੇ, ਮੈਨੂੰ ਐਂ ਦੱਸ ਵੀ ਜਿਹੜੀ ਝੋਟੀ ਇਹ ਕਦੋਂ ਸੂਈ ਹੈਗੀ?
ਹਾਂਜੀ, ਇਹ ਰਾਤ ਸੂਈ ਹੈ ਜੀ।
ਰਾਤ ਸੂਈ ਹੈ। ਕਿੰਨਾ ਕੁ ਦੁੱਧ ਪਾ ਦੂ ਬਾਈ?
ਹਾਂ, 12 ਕੁ ਵਜੇ। ਦੁੱਧ 8 ਕਿਲੋ ਦੇ ਦੂਗੀ।
8 ਕਿਲੋ ਦੁੱਧ। ਤੇ ਜੇ ਗੱਲ ਕਰੀਏ ਆਪਾਂ ਹੁਣ ਬਾਈ ਮੁੱਲ ਦੀ,
ਹਾਂ, ਜਿਹੜਾ ਨੈਟ ਹੈ। ਮੁੱਲ 50,000 ਦੀ ਜੱਸ ਨੂੰ ਆਈ।
ਜੈਸ ਨੂੰ 50,000 ਦੀ ਦੇਣੀ ਆ।
ਹਾਂ, ਦੇਣੀ ਆ। ਮੁੱਲ ਕੋ ਮਰਜ਼ੀ ਕਰਾ ਲਾ, 60 ਕਰਾ ਲਾ, 65 ਕਰਾ ਲਾ।
ਠੀਕ ਹੈ। ਤੇ ਨੰਬਰ ਕਿੰਨਾ ਬਾਈ?
ਹਾਂ, 78146 61398।
ਠੀਕ ਹੈ। ਲੈ ਬਾਈ ਹੁਣ ਸਾਨੂੰ ਤੋੜ ਕੇ ਦਿਖਾ ਦੇ ਕਰਾ ਝੋਟੀ। ਲੈ ਵੀ ਦੋਸਤੋ ਨਾ ਝੋਟੀ ਹੈ ਜਿਹੜੀ ਡੱਬਵਾਲੀ ਮੰਡੀ ਦੇ ਉੱਤੇ ਆਈ ਹੋਈ ਹੈ, ਪਹਿਲੇ ਸੂਏ ਸੂਈ ਹੋਈ ਝੋਟੀ ਹੈ। ਬਾਕੀ ਤੁਸੀਂ ਦੇਖ ਲਓ ਹਨਾ ਵੀ ਝੋਟੀ ਦਾ ਸਿੰਗ ਆ ਜਿਹੜਾ ਗੋਲ ਹੈਗਾ। ਸਰੀਰਕ ਬਣਤਰ ਤੁਸੀਂ ਚੈੱਕ ਕਰ ਲਓ ਦੋਸਤੋ, ਤਾਜੀ ਸੂਈ ਹੋਈ ਜਿਹੜੀ ਹੈਗੀ ਹੈ ਝੋਟੀ ਹੈ। ਥਣ ਲੇਵੇ ਦੀ ਆਪਾਂ ਤੁਹਾਨੂੰ ਨੇੜੇ ਹੋ ਕੇ ਦਿਖਾ ਦਈਏ ਕੇਰਾ। ਦੁੱਧ 7-8 ਕਿਲੋ ਦੁੱਧ ਹੀ ਦੇਊਗੀ ਬਾਈ ਦੋਸਤੋ। ਬਾਕੀ ਸਰੀਰ ਦੇਖ ਲਓ ਤੁਸੀਂ ਝੋਟੀ ਦਾ, ਬਰੀਕ ਚਮੜੀ ਵਾਲੀ ਆ। ਜੇ ਕਿਸੇ ਵੀਰ ਨੂੰ ਪਸੰਦ ਹੋਵੇ ਤਾਂ ਤੁਸੀਂ ਖਰੀਦ ਸਕਦੇ ਹੋ ਫੋਨ ਨੰਬਰ ਲਾ ਕੇ, ਦੋ ਟਾਈਮ ਦੀ ਚਵਾਈ ਕਰਕੇ। ਸਿੰਗਾਂ ਦੇ ਜਿਹੜੇ ਆਪਾਂ ਕਹਿ ਦਈਏ ਗੱਲ ਕਰੀਏ ਵੀ ਗੋਲ ਆ। ਆਜੋ ਅੱਗੇ ਹੋਰ ਪਸ਼ੂ ਤੁਹਾਨੂੰ ਕੋਈ ਤੋਰ ਕੇ ਦਿਖਾਉਣੇ ਆ। ਲੈ ਵੀ ਦੋਸਤੋ ਨਾ ਆਪਾਂ ਬਾਈ ਨਾਲ ਗੱਲਬਾਤ ਕਰਾਉਣੇ ਆ, ਫਿਰ ਸਾਨੂੰ ਨਾ ਗਾਂ ਆਪਾਂ ਤੋਰ ਕੇ ਦਿਖਾਵਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਕੀ ਨਾਮ ਆ ਤੁਹਾਡਾ?
ਨਾਮ ਬਾਈ ਸੁਖਪਾਲ, ਪਿੰਡ ਹੈਗਾ ਬਾਈ ਗੋਂਦਾਲ, ਰਾਏਕੋਟ, ਜ਼ਿਲ੍ਹਾ ਲੁਧਿਆਣਾ।
ਪਿੰਡ ਕਿਹੜਾ ਬਾਈ? ਜਿਹੜਾ ਲੁਧਿਆਣਾ।
ਹਾਂਜੀ ਬਾਈ।
ਬਾਈ ਡੱਬਵਾਲੀ ਤੋਂ ਆਇਆ, ਡੱਬਵਾਲੀ ਮੰਡੀ ਤੇ ਆਇਆ ਦੋਸਤੋ ਇੰਨੀ ਦੂਰ।
ਹਾਂਜੀ,
ਤੇ ਬਾਈ ਜੇ ਆਪਾਂ ਹੁਣ ਗੱਲ ਕਰੀਏ, ਇੱਕ ਨੰਬਰ ਬੋਲ ਦੇ ਤੇਰਾ।
ਨੰਬਰ ਹੈਗਾ ਵੀਰੇ 79730 19838।
ਠੀਕ ਆ। ਤੇ ਬਾਈ ਜਿਹੜੀ ਹੱਥ 'ਚ ਗਾਂ ਫੜੀ ਹੈਗੀ, ਕਿੰਨਵੇਂ ਸੂਏ ਸੂਣਾ ਇਹਨੇ?
ਹਾਂਜੀ, ਤੀਜੇ ਸੂਏ ਸੂਣਾ ਬਾਈ।
ਕਿੰਨਾ ਕੁ ਦੁੱਧ ਪਾ ਦੂ ਬਾਈ?
ਦੁੱਧ ਵੀ 30 ਕਿਲੋ ਦਿੱਤਾ ਦੂਜੇ ਸੂਏ, ਇੱਕ 32 33 ਕਿਲੋ 35 ਕਿਲੋ ਦਾ ਦੁੱਧ ਦੇ ਦੂਗੀ ਬੜੇ ਆਰਾਮ ਨਾਲ।
30 ਵੀ ਮਤਲਬ 25 ਤਾਂ ਦੇ ਹੀ ਦੇਊ।
ਮੈਂ ਕਿਹਾ 30 ਤੋਂ ਬਾਹਰ ਹੀ ਦਊਗੀ ਬਾਈ, ਅੰਦਰ ਨਹੀਂ ਰਹੀ, ਤਿਆਰੀ ਬਹੁਤ ਆ ਗਾਂ ਦੀ।
ਅੱਛਾ, ਤੇ ਰੇਟ ਬਾਈ ਹੁਣ
ਹਾਂਜੀ, ਰੇਟ ਬਾਈ 50,000 ਦੀ ਹਾਂ ਨਾ ਦੇ ਦਿਆਂਗੇ।
50,000 ਦੀ ਹਾਂ ਨਾ ਦੇਵੇਂਗਾ।
ਹਾਂਜੀ ਬਾਈ।
ਲੈ ਹੁਣ ਸਾਨੂੰ ਤੋੜ ਕੇ ਦਿਖਾ ਦੇ। ਨੰਬਰ ਆਪਾਂ ਬਾਈ ਦਾ ਲੈ ਕੇ ਦੇਤਾ ਦੋਸਤੋ। ਗਾਂ ਤੁਸੀਂ ਚੈੱਕ ਕਰ ਲਓ ਦੋਸਤੋ ਹਨਾ, ਲੇਵੇ ਤੋਂ ਬਣਤਰ ਤੋਂ ਤੁਸੀਂ ਜੱਜਮੈਂਟ ਲਾ ਸਕਦੇ ਹੋ ਵੀ 20-25 ਕਿਲੋ ਦੁੱਧ ਵੀ ਦੇ ਦੂ ਬਾਈ, ਜਿਵੇਂ 30 ਤੋਂ ਪਾਰ ਕਹਿੰਦਾ ਹੈਗਾ, ਆਪਾਂ 20-25 ਕਿਲੋ ਮੰਨ ਕੇ ਚੱਲ ਗਏ ਜੇ। ਤੇ ਗਾਂ ਦਾ ਊਂ ਰੰਗ ਸੋਹਣਾ ਗਾ। ਇੱਕ ਗੱਲ ਹੋਰ ਹੈ, ਇਹ ਪਸ਼ੂਆਂ ਦਾ ਜਿਹੜਾ ਹੁੰਦਾ ਨਾ ਦੁੱਧ ਫੈਂਟ ਚੰਗੀ ਹੁੰਦੀ ਹੈ। ਤੇ ਨੰਬਰ ਵਗੈਰਾ ਆਪਾਂ ਲੈ ਕੇ ਦੇਤਾ ਤੁਹਾਨੂੰ। ਕੱਚੀ ਆ ਹਜੇ, ਦਿਨ ਲੈ ਜੂਗੀ ਹਜੇ ਸੂਣ ਦੇ। ਠੀਕ ਆ ਦੋਸਤੋ, ਆਜੋ ਆਪਾਂ ਅੱਗੇ ਹੋਰ ਵੀ ਪਸ਼ੂ ਤੁਹਾਨੂੰ ਦਿਖਾਉਣੇ ਆ। ਲੈ ਵੀ ਦੋਸਤੋ ਨਾ ਤੁਹਾਨੂੰ ਇੱਕ ਹੋਰ ਮੱਝ ਦਿਖਾਉਣੇ ਹੈਗੀ, ਬਹੁਤ ਸ਼ੌਕੀਨ ਮੱਝ ਹੈਗੀ। ਤੇ ਡਿਟੇਲ ਲੈ ਲਈਏ ਪਹਿਲਾਂ ਆਪਾਂ, ਫਿਰ ਨਾ ਤੁਹਾਨੂੰ ਤੋੜ ਕੇ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਿਆ ਨਾਮ ਆਪਕਾ?
ਲਖਵੀਰ।
ਲਖਵੀਰ, ਠੀਕ ਹੈ। ਤੇ ਕਿੰਨਵਾਂ ਸੂਆ ਮੱਝ ਸੂਈ ਹੋਈ ਇਹ?
ਦੂਜੇ।
ਦੂਜੇ। ਕਿੰਨਾ ਦੁੱਧ ਤਿਆਰ ਆ?
ਹੁਣ ਨਾ 9-10 ਕਿਲੋ ਤਿਆਰ ਫੀਸ ਤੇ ਹੈ, 3 ਦਿਨਾਂ ਸੂਈ ਹੈ।
3 ਦਿਨਾਂ ਦੀ ਸੂਈ ਹੈ, 9 ਕਿਲੋ ਦੁੱਧ ਤਿਆਰ ਆ।
ਹਾਂ,
ਠੀਕ ਹੈ। ਤੇ ਪਿੰਡ ਕਿਹੜਾ ਆ ਗਿਆ ਆਪਣਾ?
ਆਪਣੇ ਪਿੰਡ ਦਾ ਜ਼ਿਲ੍ਹਾ ਦਾ ਹਨੂੰਮਾਨਗੜ੍ਹ, ਪਿੰਡ ਦਾ ਜੰਡਾਵਾਲੀ, ਗੰਗਾਨਗਰ ਰੋਡ ਤੇ।
ਠੀਕ ਹੈ। ਨੰਬਰ ਬੋਲਿਓ।
63784 76166।
ਤੇ ਜੇ ਮੁੱਲ ਦੀ ਗੱਲ ਕਰੀਏ, ਮੁੱਲ ਕਿੰਨਾ?
ਮੁੱਲ ਕੀ ਕਰੋ 95, ਮੁੱਲ ਕਰਦੇ 90 ਦੇਣੀ ਹੈ ਪਾਣਾ।
ਹਾਂ ਨਾ, ਠੀਕ ਆ। ਲੈ ਸਾਨੂੰ ਹੁਣ ਨਾ ਮੱਝ ਜਿਹੜੀ ਹੈਗੀ ਤੋੜ ਕੇ ਦਿਖਾ ਦੇ।
ਲੈ ਵੀ ਦੋਸਤੋ ਨਾ ਤੁਸੀਂ ਦੇਖ ਲਓ ਹਨਾ, ਸਿੰਘ ਸੁੰਗ ਪੂਰਾ ਕੁੰਡਾ ਹੈਗਾ ਮੱਝ ਦਾ, ਰਾਜਸਥਾਨ ਦੀ ਮੱਝ ਆ। ਬਾਕੀ ਥੱਲੇ ਦੀ ਤੁਸੀਂ ਚੈੱਕ ਕਰ ਲਓ, ਆਹ ਲੇਵਾ ਹਨਾ ਜਿਹੜਾ ਹੈਗਾ, ਹਾਂ ਨਾ ਜੀ ਵਾਲਾ ਆਪਾਂ ਕਿਹਾ ਵੀ ਰੇਟ ਕਰਿਓ ਭਾਈ। ਤੇ ਬਾਕੀ ਥੱਲੇ ਦੀ ਤੁਸੀਂ ਚੈੱਕ ਕਰ ਲਓ ਇੱਕ ਵਾਰ, ਤੇ ਦੂਰੋਂ ਆਪਾਂ ਕੈਮਰਾ ਵੀ ਮਾਰ ਕੇ ਦਿਖਾ ਦਈਏ ਤੁਹਾਨੂੰ। ਸੋਹਣੀ ਆ, ਸ਼ਕੀਨ ਝੋਟੀ ਆ, ਕੱਦ ਕਾਠ ਵੀ ਚੰਗਾ ਹੈਗਾ ਦੋਸਤੋ, ਦੇਖ ਸਕਦੇ ਹੋ।